ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਪੰਜਾਬ ਪੈਡਾਗੋਜੀ ਨਾਲ ਸੰਬੰਧਿਤ ਬਹੁਤ ਹੀ ਇੰਪੋਰਟੈਂਟ 50 MCQ ਕਰਾਂਗੇ। ਤਾਂ ਅੱਜ ਦਾ ਆਪਣਾ ਜੋ ਟੌਪਿਕ ਹੋਵੇਗਾ Remedial Teaching, ਉਪਚਾਰਾਤਮਕ ਸਿੱਖਿਆ। ਤਾਂ ਅੱਜ ਦੀ ਕਲਾਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ ਜੀ। ਤਾਂ ਤੁਸੀਂ ਕਮੈਂਟ ਜ਼ਰੂਰ ਕਰਨੇ ਆ ਜੀ, ਤੁਹਾਡੇ ਕਿੰਨੇ ਆਨਸਰ ਜੋ ਸਹੀ ਹੋਏ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ 1 ਹੈ, ਉਪਚਾਰਾਤਮਕ ਅਧਿਆਪਨ ਦਾ ਮੁੱਖ ਉਦੇਸ਼ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਕਮਜ਼ੋਰ ਵਿਦਿਆਰਥੀਆਂ ਦੀਆਂ ਕਮੀਆਂ ਦੂਰ ਕਰਨਾ। ਨੈਕਸਟ ਕੁਐਸਚਨ ਕਰਾਂਗੇ, Remedial Teaching ਕਦੋਂ ਦਿੱਤਾ ਜਾਂਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਮੁਲਾਂਕਣ ਤੋਂ ਬਾਅਦ। ਤਾਂ ਬੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਉਪਚਾਰਾਤਮਕ ਅਧਿਆਪਨ ਲਈ ਸਭ ਤੋਂ ਪਹਿਲਾ ਕਦਮ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਕਮੀ ਦੀ ਪਛਾਣ। ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਡਾਇਗਨੋਸਟਿਕ ਟੈਸਟ ਦਾ ਉਦੇਸ਼ ਕੀ ਹੈ? ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ, ਬਹੁਤ ਵਾਰ ਪੁੱਛਿਆ ਗਿਆ। ਤਾਂ ਜੋ ਡਾਇਗਨੋਸਟਿਕ ਟੈਸਟ ਹੈ, ਤਾਂ ਇਸ ਦਾ ਉਦੇਸ਼ ਕੀ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਕਮਜ਼ੋਰੀ ਦੀ ਪਛਾਣ ਕਰਨਾ। ਨੈਕਸਟ ਕੁਐਸਚਨ ਕਰਾਂਗੇ, ਉਪਚਾਰਾਤਮਕ ਅਧਿਆਪਨ ਕਿਹੜੇ ਵਿਦਿਆਰਥੀਆਂ ਲਈ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ। ਤਾਂ ਜੋ ਉਪਚਾਰਾਤਮਕ ਅਧਿਆਪਨ ਹੈ, ਇਹ ਕਮਜ਼ੋਰ ਵਿਦਿਆਰਥੀਆਂ ਲਈ ਹੁੰਦਾ ਹੈ। ਨੈਕਸਟ ਕੁਐਸਚਨ ਕਰਾਂਗੇ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ Remedial Teaching ਦਾ ਹਿੱਸਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਵਿਅਕਤੀਗਤ ਧਿਆਨ। ਨੈਕਸਟ ਕੁਐਸਚਨ ਕਰਾਂਗੇ, ਉਪਚਾਰਾਤਮਕ ਅਧਿਆਪਨ ਕਿਹੜੀ ਸਿਖਲਾਈ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਵਿਅਕਤੀਗਤ ਅੰਤਰ। ਨੈਕਸਟ ਕੁਐਸਚਨ ਕਰਾਂਗੇ, Remedial Teaching ਦਾ ਸੰਬੰਧ ਕਿਹੜੇ ਮੁਲਾਂਕਣ ਨਾਲ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਫਾਰਮੇਟਿਵ। ਨੈਕਸਟ ਕੁਐਸਚਨ ਕਰਾਂਗੇ, ਜੇ ਵਿਦਿਆਰਥੀ ਪੜ੍ਹਨ ਵਿੱਚ ਕਮਜ਼ੋਰ ਹੈ ਤਾਂ ਕੀ ਕਰਨਾ ਚਾਹੀਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਜੀ, ਵੱਧ ਅਭਿਆਸ ਦੇਣਾ। ਤਾਂ ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ, ਉਪਚਾਰਾਤਮਕ ਅਧਿਆਪਨ ਦਾ ਆਧਾਰ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਪਛਾਣ ਪਲੱਸ ਇਲਾਜ। ਨੈਕਸਟ ਕੁਐਸਚਨ ਕਰਾਂਗੇ, Remedial Teaching ਕਿਹੜੇ ਪੱਧਰ ਤੇ ਜ਼ਿਆਦਾ ਲੋੜੀਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਜੀ, ਪ੍ਰਾਇਮਰੀ ਪੱਧਰ। ਤਾਂ ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਕਮਜ਼ੋਰੀ ਦੀ ਪਛਾਣ ਲਈ ਕਿਹੜਾ ਟੈਸਟ ਵਰਤਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ। ਤਾਂ ਇੰਪੋਰਟੈਂਟ ਹੈ ਜੀ, ਧਿਆਨ ਰੱਖਣਾ ਤੁਸੀਂ। ਤਾਂ ਜੋ ਕਮਜ਼ੋਰੀ ਦੀ ਪਛਾਣ ਲਈ, ਬੱਚਿਆਂ ਦੀ ਕਮਜ਼ੋਰੀ ਦੀ ਪਛਾਣ ਲਈ ਕਿਹੜਾ ਟੈਸਟ ਵਰਤਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ option B, diagnostic test. Next, ਉਪਚਾਰਾਤਮਕ ਅਧਿਆਪਨ ਦਾ ਮੂਲ ਸਿਧਾਂਤ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਵਿਅਕਤੀਗਤ ਅੰਤਰ। ਤਾਂ ਬੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਕਾਰਨ ਕਮਜ਼ੋਰੀ ਦਾ ਹੋ ਸਕਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਉਪਰੋਕਤ ਸਾਰੇ। ਘੱਟ ਅਭਿਆਸ, ਤਾਂ ਘੱਟ ਅਭਿਆਸ, ਬਿਮਾਰੀ, ਘਰੇਲੂ ਮਾਹੌਲ। ਤਾਂ ਉਪਰੋਕਤ ਸਾਰੇ ਇਸ ਦਾ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਦੀ ਯੋਜਨਾ ਕਿਵੇਂ ਬਣਾਈ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਬੀ, ਕਮੀ ਦੇ ਆਧਾਰ ਤੇ। ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਵਿੱਚ ਅਧਿਆਪਕ ਦੀ ਭੂਮਿਕਾ ਹੈ। ਤਾਂ ਜੋ ਉਪਚਾਰਾਤਮਕ ਅਧਿਆਪਨ ਹੈ, ਇਸ ਵਿੱਚ ਅਧਿਆਪਕ ਦੀ ਭੂਮਿਕਾ ਕੀ ਹੁੰਦੀ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਜੀ, ਮਾਰਗਦਰਸ਼ਕ। ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕਰਾਂਗੇ। ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਤਕਨੀਕ ਵਰਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਡੀ, ਉਪਰੋਕਤ ਸਾਰੇ। ਤਾਂ ਡੀ ਰਾਈਟ ਆਨਸਰ ਬਣ ਜਾਏਗਾ ਜੀ। ਨੈਕਸਟ ਕੁਐਸਚਨ ਕਰਾਂਗੇ। Remedial Teaching ਦਾ ਦੂਜਾ ਨਾਮ ਹੈ। ਤਾਂ Remedial Teaching ਦਾ ਦੂਸਰਾ ਨਾਮ ਹੈ, ਰਾਈਟ ਆਨਸਰ ਬਣੇਗਾ ਆਪਸ਼ਨ ਏ, ਇਲਾਜੀ ਅਧਿਆਪਨ। ਤਾਂ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਦਾ ਸੰਬੰਧ ਕਿਸ ਨਾਲ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਸਿੱਖਣ ਦੀਆਂ ਕਮੀਆਂ। ਨੈਕਸਟ ਕੁਐਸਚਨ ਕਰਾਂਗੇ। ਕਿਹੜਾ ਤੱਤ Remedial Teaching ਵਿੱਚ ਮਦਦਗਾਰ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਡੀ, ਉਪਰੋਕਤ ਸਾਰੇ। ਤਾਂ ਡੀ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ। ਛੋਟੇ ਸਮੂਹ, ਨਿੱਜੀ ਧਿਆਨ, ਲਗਾਤਾਰ ਮੁਲਾਂਕਣ। ਤਾਂ ਰਾਈਟ ਆਨਸਰ ਡੀ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਦਾ ਮੁੱਖ ਕੇਂਦਰ ਕੀ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਣਾ ਆਪਸ਼ਨ ਬੀ, ਵਿਦਿਆਰਥੀ ਜਾਂ ਬੱਚਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਅਧਿਆਪਕ ਨੂੰ ਕਿਹੜੀ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਵਿਦਿਆਰਥੀਆਂ ਦੀਆਂ ਲੋੜਾਂ ਦਾ ਜੋ ਖਾਸ ਧਿਆਨ ਰੱਖਣਾ ਚਾਹੀਦਾ ਹੈ। ਨੈਕਸਟ ਕੁਐਸਚਨ ਕਰਾਂਗੇ। ਜੇ ਵਿਦਿਆਰਥੀ ਲਿਖਣ ਵਿੱਚ ਕਮਜ਼ੋਰ ਹੈ ਤਾਂ ਕੀ ਕਰਨਾ ਚਾਹੀਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਲਿਖਤ ਅਭਿਆਸ ਕਰਾਉਣਾ ਚਾਹੀਦਾ ਹੈ। ਨੈਕਸਟ ਕੁਐਸਚਨ ਕਰਾਂਗੇ।
Remedial Teaching ਵਿੱਚ ਕਿਹੜਾ ਮਾਧਿਅਮ ਲਾਭਕਾਰੀ ਹੁੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਬਣ ਜਾਏਗਾ ਜੀ, ਦ੍ਰਿਸ਼ ਸਹਾਇਕ ਸਮੱਗਰੀ, ਦੇਖਣਯੋਗ ਸਮੱਗਰੀ ਹੁੰਦੀ ਜਿਹੜੀ, ਤਾਂ ਰਾਈਟ ਆਨਸਰ ਬਣ ਜਾਏਗਾ ਏ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਕਿਸ ਦੇ ਆਧਾਰ ਤੇ ਹੁੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ ਜੀ, ਕਮਜ਼ੋਰੀ ਦੀ ਪਛਾਣ। ਨੈਕਸਟ ਕੁਐਸਚਨ ਕਰਾਂਗੇ। Remedial Teaching ਦੀ ਯੋਜਨਾ ਕੌਣ ਬਣਾਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਅਧਿਆਪਕ। ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਕਮਜ਼ੋਰ ਵਿਦਿਆਰਥੀਆਂ ਦੀ ਮਦਦ ਲਈ ਕਿਹੜਾ ਤਰੀਕਾ ਠੀਕ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਜੀ, ਵਾਧੂ ਸਮਾਂ ਦੇਣਾ। ਕਮਜ਼ੋਰ ਵਿਦਿਆਰਥੀਆਂ ਦੀ ਮਦਦ ਲਈ ਸਾਨੂੰ ਕਿਹੜਾ ਤਰੀਕਾ ਅਪਣਾਉਣਾ ਚਾਹੀਦਾ ਹੈ? ਵਾਧੂ ਸਮਾਂ ਦੇਣਾ ਚਾਹੀਦਾ ਹੈ। ਤਾਂ ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਵਿਦਿਆਰਥੀ ਨੂੰ ਕਿਵੇਂ ਮਹਿਸੂਸ ਕਰਵਾਇਆ ਜਾਣਾ ਚਾਹੀਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਬੀ, ਪ੍ਰੇਰਨਾ ਕਰਕੇ। ਤਾਂ ਰਾਈਟ ਆਨਸਰ ਬੀ ਬਣ ਜਾਏਗਾ। ਨੈਕਸਟ, ਉਪਚਾਰਾਤਮਕ ਅਧਿਆਪਨ ਵਿੱਚ ਅਭਿਆਸ ਕਿਉਂ ਲੋੜੀਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਜੀ, ਕਮਜ਼ੋਰੀ ਦੂਰ ਕਰਨ ਲਈ। ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਕਿਹੜੇ ਵਿਦਿਆਰਥੀਆਂ ਲਈ ਸਭ ਤੋਂ ਵੱਧ ਲਾਭਕਾਰੀ ਹੁੰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਹੋਣਹਾਰ, ਸੌਰੀ, ਏ ਆਨਸਰ ਹੋ ਜਾਏਗਾ ਜੀ ਇਸ ਦਾ, ਜਿਨ੍ਹਾਂ ਨੂੰ ਸਿੱਖਣ ਵਿੱਚ ਮੁਸ਼ਕਲ ਹੈ। ਤਾਂ Remedial Teaching ਉਪਚਾਰਾਤਮਕ ਸਿੱਖਿਆ ਹੁੰਦੀ ਹੈ ਜਿਹੜੀ, ਇਹ ਜਿਨ੍ਹਾਂ ਨੂੰ ਸਿੱਖਣ ਵਿੱਚ ਮੁਸ਼ਕਲ ਹੁੰਦੀ ਹੈ ਵਿਦਿਆਰਥੀ ਜਾਂ ਬੱਚਿਆਂ ਨੂੰ, ਤਾਂ ਉਹਨਾਂ ਲਈ ਸਭ ਤੋਂ ਵੱਧ ਲਾਭਕਾਰੀ ਹੁੰਦੀ ਹੈ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਵਿੱਚ ਛੋਟੇ ਟੀਚੇ ਬਣਾਉਣ ਦਾ ਫਾਇਦਾ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਸਿੱਖਣ ਆਸਾਨ ਹੁੰਦਾ ਹੈ। ਤਾਂ ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਕਿਹੜੀ ਵਿਧੀ ਵਰਤੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਵਿਅਕਤੀਗਤ ਸਿਖਲਾਈ। ਤਾਂ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਕਮਜ਼ੋਰੀ ਦੀ ਪਛਾਣ ਲਈ ਕਿਹੜਾ ਸਾਧਨ ਵਰਤਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਉਪਰੋਕਤ ਸਾਰੇ। ਤਾਂ ਨਿਗਰਾਨੀ, ਟੈਸਟ ਤੇ ਰਿਕਾਰਡ ਆਦਿ ਜੋ ਕਮਜ਼ੋਰੀ ਦੀ ਪਛਾਣ ਲਈ ਵਰਤੇ ਜਾਂਦੇ ਹਨ। ਤਾਂ ਉਪਰੋਕਤ ਸਾਰੇ, ਡੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਫੀਡਬੈਕ ਦਾ ਕੀ ਮਹੱਤਵ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਪ੍ਰਗਤੀ ਜਾਣਨ ਲਈ। ਤਾਂ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਕਿਸ ਸਿਧਾਂਤ ਤੇ ਆਧਾਰਿਤ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਵਿਅਕਤੀਗਤ ਅੰਤਰ। ਤਾਂ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਕਿਹੜਾ ਮਾਹੌਲ ਲੋੜੀਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਆਪਸ਼ਨ ਏ, ਦੋਸਤਾਨਾ ਜਾਂ ਫਰੈਂਡਲੀ। ਤਾਂ ਏ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ।
ਉਪਚਾਰਾਤਮਕ ਅਧਿਆਪਨ ਵਿੱਚ ਮਾਪਿਆਂ ਦੀ ਭੂਮਿਕਾ ਕੀ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ ਜੀ, ਸਹਿਯੋਗ ਦੇਣਾ। ਤਾਂ ਇਹ ਰਾਈਟ ਆਨਸਰ ਬਣ ਜਾਏਗਾ। ਨੈਕਸਟ, Remedial Teaching ਕਦੋਂ ਖਤਮ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਕਮਜ਼ੋਰੀ ਦੂਰ ਹੋਣ ਤੇ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਵਿੱਚ ਪ੍ਰੇਰਨਾ ਦਾ ਕੀ ਰੋਲ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਸਿੱਖਣ ਵਿੱਚ ਮਦਦ ਕਰਦੀ ਹੈ ਜਾਂ ਸਿੱਖਣ ਵਧਾਉਂਦੀ ਹੈ। ਤਾਂ ਇਹ ਰਾਈਟ ਆਨਸਰ ਬਣ ਜਾਏਗਾ ਜੀ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਅਧਿਆਪਕ ਨੂੰ ਕਿਵੇਂ ਵਰਤਾਓ ਕਰਨਾ ਚਾਹੀਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਧੀਰਜ ਨਾਲ ਜਾਂ ਪਿਆਰ ਨਾਲ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਦਾ ਸੰਬੰਧ ਕਿਸ ਨਾਲ ਹੈ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਸਿੱਖਣ ਦੀ ਸਮੱਸਿਆ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਛੋਟੇ ਸਮੂਹ ਕਿਉਂ ਬਣਾਏ ਜਾਂਦੇ ਹਨ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਇਸ ਦਾ ਰਾਈਟ ਆਨਸਰ ਹੋ ਜਾਏਗਾ ਵਧੀਆ ਧਿਆਨ ਲਈ। ਤਾਂ ਇਹ ਰਾਈਟ ਆਨਸਰ ਬਣ ਜਾਏਗਾ। ਨੈਕਸਟ, ਉਪਚਾਰਾਤਮਕ ਅਧਿਆਪਨ ਵਿੱਚ ਕਿਹੜੀ ਤਕਨੀਕ ਲਾਭਕਾਰੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਉਪਰੋਕਤ ਸਾਰੇ। ਤਾਂ ਡੀ ਰਾਈਟ ਆਨਸਰ ਹੋ ਜਾਏਗਾ ਜੀ। ਦੁਹਰਾਈ, ਅਭਿਆਸ, ਨਿੱਜੀ ਸਹਾਇਤਾ, ਤਾਂ ਇਹ ਸਾਰੇ ਉਪਚਾਰਾਤਮਕ ਅਧਿਆਪਨ ਵਿੱਚ ਲਾਭਕਾਰੀ ਹੁੰਦੇ ਹਨ। ਨੈਕਸਟ ਕਰਾਂਗੇ। Remedial Teaching ਵਿੱਚ ਵਿਦਿਆਰਥੀ ਦੀ ਗਤੀ ਦਾ ਧਿਆਨ ਕਿਉਂ ਰੱਖਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਸਮਝ ਵਧਾਉਣ ਲਈ। ਤਾਂ ਇਹ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਉਪਚਾਰਾਤਮਕ ਅਧਿਆਪਨ ਦਾ ਨਤੀਜਾ ਕੀ ਹੁੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਸਿੱਖਣ ਸੁਧਾਰ। ਤਾਂ ਇਹ ਰਾਈਟ ਆਨਸਰ ਹੋ ਜਾਏਗਾ ਜੀ। ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਕਿਹੜਾ ਤੱਤ ਜ਼ਰੂਰੀ ਹੈ? ਤਾਂ ਰਾਈਟ ਆਨਸਰ ਆਪਣਾ ਹੋ ਜਾਏਗਾ ਜੀ ਡੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਹਾਜ਼ਰੀ। ਤਾਂ ਡੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਉਪਚਾਰਾਤਮਕ ਅਧਿਆਪਨ ਵਿੱਚ ਕਿਹੜੀ ਸਮੱਗਰੀ ਵਰਤੀ ਜਾ ਸਕਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਡੀ ਰਾਈਟ ਆਨਸਰ ਹੋ ਜਾਏਗਾ, ਚਾਰਟ, ਤਸਵੀਰਾਂ, ਆਡੀਓ, ਵੀਡੀਓ। ਤਾਂ ਇਹ ਉਪਰੋਕਤ ਸਾਰੇ ਜੋ Remedial Teaching ਹੁੰਦੀ ਹੈ ਜਿਹੜੀ ਆਪਣੀ ਉਪਚਾਰਾਤਮਕ ਸਿੱਖਿਆ ਜਾਂ ਅਧਿਆਪਨ, ਇਸ ਵਿੱਚ ਸਾਰੀ ਸਮੱਗਰੀ ਜੋ ਵਰਤੀ ਜਾਂਦੀ ਹੈ। ਤਾਂ ਨੈਕਸਟ ਕੁਐਸਚਨ ਕਰਾਂਗੇ। Remedial Teaching ਵਿੱਚ ਅਧਿਆਪਕ ਦਾ ਮੁੱਖ ਕੰਮ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਆਪਸ਼ਨ ਏ, ਮਦਦ ਕਰਨਾ।
ਸਹਾਇਤਾ ਕਰਨਾ। ਨੈਕਸਟ ਕੁਐਸਚਨ ਕਰਾਂਗੇ, ਉਪਚਾਰਾਤਮਕ ਅਧਿਆਪਨ ਕਿਹੜੀ ਪ੍ਰਕਿਰਿਆ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, ਯੋਜਨਾਬੱਧ। ਨੈਕਸਟ ਕੁਐਸਚਨ ਕਰਾਂਗੇ, Remedial Teaching ਸਿੱਖਣ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਇਹ ਆਪਸ਼ਨ ਏ, ਬੱਚੇ ਦੀ ਗੁਣਵੱਤਾ ਵਧਾਉਂਦੀ ਹੈ, ਉਸਦੇ ਵਾਧੇ ਵਿਕਾਸ ਵਿੱਚ ਜੋ ਮਦਦਗਾਰ ਹੁੰਦੀ ਹੈ ਸਿੱਖਣ ਦੇ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ MCQ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਅਗਲੀ ਕਲਾਸ ਵਿੱਚ। ਧੰਨਵਾਦ ਜੀ।